ایہناں دے ہتھ پہلاں ای کھڑے ہوئے جاندے۔ لیا ہوندا پھردا ای سارے پاسے، بس چک لیاندے تے آپاں پرزے وی اوہ مارے چک کے وادھو سامان۔ ٹریکٹراں ਦੇ ਸੀਟ ਕਵਰ ਬਣਵਾ لیاندے نا، ਕਲਰ ਵੀ ਮੈਚ ਆ ਪੂਰਾ। ਵਿਊ ਚੈੱਕ ਕਰੋ ਅੱਜ, ਤਿੱਖੀ ਧੁੱਪ ਲੱਗੀ ਹੋਈ ਅੱਜ। ਥੋੜ੍ਹੇ ਤੇ ਨਹੀਂ ਆ, ਹੋਰ ਆਲੂ ਲੱਗ ਪੈਣਾ ਆਪਾਂ ਪੱਟਣ। ਠੱਗ ਨਹੀਂ ਰਾਜਾ ਆਣ ਕੇ ਟਰਨ।
ਕਹਿੰਦੀ ਆ, ਤੇਰੀ ਨਜ਼ਰ ਲੱਗਦੀ ਜਿਹੜੀ ਵੀਡੀਓ ਬਣਾਉਂਦਾ।
ਸਤਿ ਸ੍ਰੀ ਅਕਾਲ ਜੀ ਵੀਰ, ਆਪਾਂ ਆ ਗਏ ਸੀ ਮੋਟਰ ਤੇ, ਤੇ ਵੇਲਾਂ ਵੱਢਣ ਲੱਗੇ ਹੋਏ ਇੱਧਰ ਹੋਣੇ ਆ ਜੀ। ਇਹ ਆਪਣੇ ਪਿੰਡ ਦੇ ਪਿਛਲੇ ਬੰਨੇ ਵਾਲੀ ਆ। ਹਾਂ, ਇਹਨਾਂ ਦੇ ਹੱਥ ਪਹਿਲਾਂ ਈ ਖੜੇ ਹੋ ਜਾਂਦੇ ਪਤੰਦਰਾਂ ਦੇ। ਮਾੜਾ ਜਿਹਾ ਫੋਨ ਕਰਦਾ ਸੀ ਜੇਬ 'ਚ। ਤੇ ਇੱਧਰ ਲੱਗੇ ਹੋਏ ਆ। ਆ ਗਏ ਵੀਰ ਆਪਾਂ ਦੂਜੀ ਮੋਟਰ ਤੇ। ਬੱਦਲ ਜਿਹਾ ਹੁੰਦਾ ਫਿਰਦਾ ਈ ਸਾਰੇ ਪਾਸੇ, ਬਸ ਰੱਬ ਮੀਂਹ ਨਾ ਪਾਵੇ, ਨਹੀਂ ਤਾਂ ਪਟਾਈ ਲੇਟ ਹੋ ਜਾਣੀ। ਕਿਉਂਕਿ ਜੇ ਮਾੜਾ ਮੋਟਾ ਵੀ ਮੀਂਹ ਪੈ ਗਿਆ, 4-5 ਦਿਨ ਜਿਹੜੇ ਹਫ਼ਤਾ ਲੇਟ ਹੋ ਜਾਂਦੀ ਨਾ ਪਟਾਈ, ਉਹ ਸਾਰੀ ਸੀਜ਼ਨ ਮੁੜ ਕੇ ਰੜਕਦੀ ਰਹਿੰਦੀ ਵੀ ਲੇਟ ਹੋ ਗਈ। ਮੈਂ ਓਕੇ ਆ ਹੁਣ, ਬਸ ਮੀਂਹ ਮੂੰਹ ਨਾ ਪਵੇ। ਬਾਕੀ ਨੈਟ ਤੇ ਤਾਂ ਦਿਖਾਉਂਦਾ ਦਿਖਾਉਂਦਾ ਨਹੀਂ ਗਾ, ਫੇਰ ਵੀ ਥੋੜ੍ਹੀਆਂ ਬਹੁਤੀਆਂ ਕਣੀਆਂ ਪੈ ਗਈਆਂ ਤੇ ਕੰਮ ਲੇਟ ਹੋ ਜਾਂਦਾ 2-4 ਦਿਨ। ਤੇ ਇੱਧਰੋਂ ਤੁਸੀਂ ਚੈੱਕ ਕਰੋ, ਹਾਂ ਨਾਲ ਆ ਮੇਰੇ। ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਦੇ ਰਵਾਂਗੇ ਜਿੱਧਰ ਜਿੱਧਰ ਜਾਵਾਂਗੇ। ਵੇਲਾਂ ਵਾਲਾ ਮੈਂ ਗੇੜਾ ਕੱਢ ਆਇਆ ਸਵੇਰੇ, ਜਿੱਧਰ ਵੱਢਦੇ ਆ। ਲਓ ਜੀ, ਚੱਕ ਲਿਆਂਦੇ ਤੇ ਆਪਾਂ ਪੁਰਜੇ ਵੀ ਪਿੱਛੇ ਵਾਲੇ, ਨਹੀਂ ਨਾ ਆਲੂ ਵਿਚਾਲੇ ਡਿੱਗਦਾ ਖੇਲਾਂ ਦੇ, ਤਾਂ ਕਰਕੇ। ਤੇ ਇਹ ਲੱਗੇ ਹੁਣ ਆਪਾਂ ਕੱਸਣ। ਬਾਕੀ ਤੁਹਾਨੂੰ ਦਿਖਾਉਣੇ ਨਾਲ ਦੀ ਨਾਲ। ਟੂਲ ਜਿਹਾ ਵੀ ਚੱਕ ਲਿਆਂਦਾ, ਚਾਬੀਆਂ ਚੂਬੀਆਂ ਇਹਦੀਆਂ ਆਹ ਹੁਣ ਕੱਸ ਦੇਣਾ। ਬਾਕੀ ਤੁਹਾਨੂੰ ਨਾਲ ਦੀ ਨਾਲ ਆਪਾਂ ਦਿਖਾਉਣੇ ਆ। ਲਓ ਜੀ, ਆਪਾਂ ਲੱਗੇ ਸੀ ਕਰਨ ਤੇ ਇੱਧਰੋਂ ਆਪਣੇ ਸ਼ੈੱਡ ਵਾਲੇ ਮਿਸਤਰੀਆਂ ਨੇ ਵੀ ਐਂਟਰੀ ਮਾਰ ਲਈ ਆ। ਇੱਥੇ ਕੁ ਦੋ ਚਾਰ ਲਾਉਣੀਆਂ ਚਾਦਰਾਂ ਹੀ ਆ ਆਪਾਂ, ਤੇ ਇਹ ਵੀ ਆ ਗਿਆ। ਲਓ ਜੀ, ਕੱਸ ਤੇ ਈ ਦੋਵੇਂ ਬੰਨਿਆਂ ਤੋਂ ਪੱਲੇ ਜਿਹੇ ਇਹਦੇ। ਤੇ ਇਹ ਕੰਮ ਨਿਬੜ ਗਿਆ। ਹੁਣ ਸ਼ੈੱਡ ਵਾਲੇ ਆਏ ਹੋਏ ਭਾਜੀ ਹੋਣੀ, ਲੱਗੇ ਆ ਇੱਥੇ ਚਾਦਰਾਂ ਲਾਉਣ ਆਪਣੀਆਂ ਉੱਪਰਲੇ ਬੰਨੇ। ਬਾਕੀ ਪਹਿਲਾਂ ਇਹਦਾ ਕੋਈ ਪਲਾਨ ਨਹੀਂ ਸੀ ਤੇ ਹੁਣ ਈ ਲੱਗੇ ਆ। ਦੋ ਚਾਰ ਚਾਦਰਾਂ ਵਧ ਗਈਆਂ ਸੀਗੀਆਂ, ਦੋ ਚਾਰ ਹੋਰ ਮੰਗਾ ਕੇ ਤੇ ਚਲੋ ਵੀ ਇਹ ਪਾਸਾ ਵੀ ਬੰਦ ਕਰਾ ਦੇਣਾ ਪ੍ਰੋਪਰ। ਆਪਾਂ ਆ ਗਏ ਉੱਪਰ ਤੇ ਆਹ ਲੱਗੇ ਹੋਏ ਇੱਥੇ ਸਫਾਈ ਕਰਨ ਟੈਂਕੀਆਂ ਲਾਗੇ।
ਗੱਡੀ, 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 ਜਹਾਜ਼ ਆਉਂਦਾ।
ਕਿਹੜਾ ਜਹਾਜ਼ ਆਉਂਦਾ? ਥੱਲੇ ਗੱਡੀ ਖੜ੍ਹੀ ਆ। ਹਾਂ, ਉਹ ਮਾਰਿਆ ਈ ਚੱਕ ਕੇ ਵਾਧੂ ਸਮਾਨ ਉੱਤੋਂ ਥੱਲੇ।
ਬਾਕੀ ਆ لگے مٹی مُٹی چکن ساری ایتھوں، صفائی کر دئیے ماڑی موٹی۔ ویہلے سی اج، ایدھر نوں لا تے۔ لو وی ٹریکٹراں دے سیٹ کور بنوا لیاندے نویں، تے باقی ایہناں دے پانے آ ہن، فیر دیکھدے آں ਓਕੇ ਆ ਰਿਪੋਰਟ۔ ਐਂ ਲੱਗ ਜਾਣੇ ਇਹ ਦੋਵੇਂ۔ ਫੇਰ ਬਾਕੀ ਲਾ ਕੇ ਤੁਹਾਨੂੰ ਚੈੱਕ ਕਰਾਉਣੇ ਰਿਪੋਰਟ ਕੀ ਬਣਦੀ ਆ ਦੋਵਾਂ ਟਰੈਕਟਰਾਂ ਦੇ। ਇਹ 60 ਦੇ ਆ, ਸੋਨਾਲੀਕਾ ਤਾਂ ਅਜੇ ਬਣਿਆ ਨਹੀਂ। ਲਓ ਜੀ ਕਰੋ ਚੈੱਕ, ਇੱਥੇ ਪਵਾਤਾ ਸੀਟ ਕਵਰ, ਲੱਗਦਾ ਈ ਘੈਂਟ, ਓਕੇ ਆ ਰਿਪੋਰਟ। ਬਾਕੀ ਇਹ ਗੰਦਾ ਬਹੁਤ ਹੋਇਆ ਪਿਆ, ਲਿਬੜਿਆ ਪਿਆ ਸ਼ੈੱਡ 'ਚ ਮਿੱਟੀ ਨਾਲ। ਇਹਨੂੰ ਧੋਣੇ ਜਿੱਦਣ ਹੁਣ ਕੱਢਾਂਗੇ, ਉਸ ਤੋਂ ਇੱਕ ਦਿਨ ਪਹਿਲਾਂ, ਜਿੱਦਣ ਆਲੂ ਊਲੂ ਪਟਾਈ ਸ਼ੁਰੂ ਕਰਨੀ। ਲਓ ਜੀ, ਆ ਗਏ ਆਪਾਂ ਖੂਹ ਤੇ, ਤੇ ਇੱਥੇ ਵੀ ਕਵਰ ਚੜ੍ਹਾ ਦੇਣਾ ਹੁਣ। ਘਰ ਵਾਲੇ ਤੇ ਚੜ੍ਹਾਤਾ 60 ਤੇ, 90 ਦਾ ਹਲੇ ਬਾਅਦ ਚ ਆਉਣਾ। ਤੇ ਚੜ੍ਹਾ ਕੇ ਫੇਰ ਵੇਖਦੇ ਕੀ ਰਿਪੋਰਟ ਬਣਦੀ ਐ। ਕਰੋ ਚੈੱਕ, ਲੱਗ ਗਿਆ ਜੀ ਇੱਥੇ ਵੀ ਕਵਰ ਵਾਲਾ 60 ਤੇ ਵੀ। ਖੜ੍ਹਾ ਤਾਂ ਵਿਚਾਰਾ ਇਹ ਵੀ ਏਦਾਂ ਈ ਆ, ਮਿੱਟੀ 'ਚ ਭਰਿਆ ਈ ਹਜੇ ਤਾਂ। ਬਾਕੀ ਕਰਦੇ ਇਹਨੂੰ ਵੀ ਹਲੇ, ਇਹ ਵੀ ਏਦਾਂ ਈ ਮੋਟਰ ਤੇ ਵਿਚਾਰਾ ਵਿਹਲਾ ਖੜ੍ਹਾ ਰਹਿੰਦਾ। ਕੋਈ ਨਹੀਂ, ਕਰਦੇ ਸਫਾਈ ਸਫੂਈ ਇਹਦੀ ਵੀ। ਚੱਕੋ ਕਰੋ ਚੈੱਕ, ਜੱਚਦਾ ਕਿ ਨਹੀਂ, ਓਕੇ ਰਿਪੋਰਟ ਲੱਗਦੀ ਪਈ। ਕਲਰ ਵੀ ਮੈਚ ਆ ਪੂਰਾ, ਲੱਗਦਾ ਵੀ 60 ਦਾ ਈ ਆ। ਬਾਕੀ ਆ ਜੇਬ ਆਪਾਂ ਫੋਨ ਰੱਖਣ ਨੂੰ ਲਵਾਈ। ਲਓ ਵੀ ਇੱਧਰ ਆ ਲੱਗੇ ਹੋਏ ਤਿੰਨ ਜਣੇ। ਇਹ ਜੜੀਆਂ ਵਿੱਚੋਂ ਵੇਲਾਂ ਵੂਲਾਂ ਰਹਿ ਜਾਂਦੀਆਂ ਉਦੋਂ ਮਤਲਬ ਭੁਲੇਖੇ 'ਚ, ਤੇ ਹੁਣ ਲੱਗੇ ਹੋਏ ਹਰੀ ਦਾ ਉਦਾਂ ਈ ਸੌਖਾ ਪਤਾ ਲੱਗ ਜਾਂਦਾ, ਤਾਂ ਲੱਗੇ ਹੋਏ ਵੱਢਣ। ਬਾਕੀ ਵਿਊ ਚੈੱਕ ਕਰੋ ਅੱਜ, ਕਿਆ ਬਾਤ ਹੈ। ਆਹ ਚੀਜ਼ਾਂ ਜਿਹੜੀਆਂ ਨਾ, ਇਹ ਵੱਖਰਾ ਈ ਸਵਾਦ ਆ ਖੇਤਾਂ ਦਾ। ਇੱਧਰ ਤਿੱਖੀ ਧੁੱਪ ਲੱਗੀ ਹੋਈ ਅੱਜ। ਬਾਕੀ ਉੱਦਾਂ ਚੈੱਕ ਕਰੋ ਗੱਲਬਾਤ ਜੀ, ਵੱਖਰਾ ਈ ਸਵਾਦ। ਬਾਕੀ ਬਸ ਥੋੜ੍ਹੇ ਦਿਨ ਈ ਆ ਹੋਰ, 5-7 ਦਿਨ, ਹਫ਼ਤਾ, ਆਲੂ ਲੱਗ ਪੈਣਾ ਵਾ ਪੱਟਣ, ਫੇਰ ਲੱਗੂ ਪੂਰਾ ਰੌਣਕ ਮੇਲਾ। ਵੇਲਾਂ ਲੱਗ ਪਈਆਂ ਸੁੱਕਣ, ਬਸ ਸੁੱਕੀ ਜਾਂਦੀਆਂ, 3-4 ਦਿਨ ਹੋ ਗਏ ਇਹਨਾਂ ਨੂੰ। ਬਾਕੀ ਉੱਧਰ ਲੱਗੀ ਹੋਈ ਲੇਬਰ ਵੱਢਣ ਨਾਲ ਦੀ ਨਾਲ। ਲਓ ਵੀ, ਆਹ ਬੰਦਾ ਆਪਣਾ ਵਿਹਲਾ ਸੀ, ਆ ਗਿਆ ਜੀ ਧਨੀਆ ਮੇਥੀ ਗੁੱਡਣ ਇੱਥੇ। ਤੈਨੂੰ ਅਸੀਂ ਉੱਥੇ ਲੱਭਦੇ ਸੀ ਕਿ ਪਤਾ ਨਹੀਂ ਕਿੱਥੇ ਗਿਆ। ਮੈਂ ਤਾਂ ਕਿਹਾ ਪੱਠੇ ਵੱਢਣ ਗਿਆ ਹੋਣਾ ਵਾ। ਹੈਂ? ਹੈਗਾ ਟਾਈਮ ਅਜੇ? ਠੀਕ ਆ, ਠੀਕ ਆ। ਆਹ ਦੋ ਖਾਨੇ ਵੀ ਹੋ ਚੱਲੇ ਬੰਦ।
ਜਾਨੀ, ਇਹ ਤੇਰੀ ਨਜ਼ਰ ਲੱਗਦੀ ਜਿਹੜੀ ਵੀਡੀਓ ਬਣਾਉਂਦਾ।
ਨਾ ਨਾ, ਮੇਰੀ ਕਾਹਦੀ ਨਜ਼ਰ ਲੱਗਦੀ?
ਕਹਿੰਦੇ ਚਾਹ ਚੂਹ ਪੀ ਲਈਏ।
ਚਾਹ ਵੀ ਬਣਾ ਦਿੰਨੇ ਆ। ਤੇ ਆਹ ਸਾਰੀ ਜਿਹੜੀ ਸ਼ੈੱਡ ਆ, ਇਹਦਾ ਕੰਮ ਆ ਆਪਣੇ ਅੰਕਲ ਨੇ ਕੀਤਾ ਵਾ। ਅੰਕਲ, ਆਪਦਾ ਨੰਬਰ ਨੂੰਬਰ ਦੱਸ ਦਿਓ ਜੇ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਵੇ।
ਮੇਰਾ ਨੰਬਰ ਹੈਗਾ ਜੀ 98786, 98786 60981।
ਠੀਕ ਆ ਜੀ, ਬਾਕੀ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਤੇ ਨਾਮ ਨੂਮ ਆਪਦਾ ਦੱਸ ਦਿਓ ਜੀ ਮੁੜ ਕੇ ਜੇ ਕਿਸੇ ਨੇ।
ਕੁਲਵਿੰਦਰ ਸਿੰਘ, ਜ਼ਿਲ੍ਹਾ ਮੋਗਾ।
ਓਕੇ।
ਤੇ ਸ਼ੈੱਡ ਪਵਾਉਣ ਲਈ ਸੰਪਰਕ ਕਰੋ। ਹਾਂ। ਵਧੀਆ ਕੰਮ ਤਸੱਲੀ ਬਖਸ਼ ਕਰਕੇ ਦਿਆਂਗੇ ਬਾਈ ਜੀ।
ਠੀਕ ਆ ਜੀ, ਕਿਸੇ ਵੀ ਵੀਰ ਨੇ ਕੰਟੈਕਟ ਕਰਨਾ ਹੋਵੇ ਕਰ ਸਕਦਾ ਜ਼ਰੂਰ।
ਕੋਈ ਗੱਲ ਨਹੀਂ ਜੀ।
ਓਕੇ ਜੀ। ਲਓ ਜੀ, ਆਪਾਂ ਲਾਇਆ ਸੀ ਸੀਟ ਕਵਰ ਤੇ ਆਹ ਬੈਠਾ ਨਜ਼ਾਰੇ ਨਾਲ ਨਜ਼ਾਰੇ ਲੁੱਟਦਾ ਨਵੀਂ ਸੀਟ ਕਵਰ ਤੇ। ਹੈਂ, ਬੈਠਾ ਕਿ ਨਹੀਂ ਰਾਜਾ ਬਣ ਕੇ ਟਰਨ। ਵੱਢ ਲਏ ਪੱਠੇ ਕੱਲ੍ਹ ਲਈ, ਉਹ ਲੱਗਾ ਹੋਇਆ ਵੱਢਣ। ਜਲਦੀ ਤੇ ਕਿੰਨੀ ਰਾਤੀ ਮਿੰਟੋ ਮਿੰਟ। ਚੱਕੋ ਜੀ, ਇੱਧਰਲਾ ਬੰਨਾ ਵੀ ਕਰੀ ਜਾਂਦੇ ਬੰਦ। ਇਹ ਵੀ ਇੱਥੇ ਤੱਕ ਆਪਾਂ ਪੂਰਾ ਬੰਦ ਕਰਾਉਣਾ ਸਿਸਟਮ ਇਹਦਾ ਵੀ, ਇੱਧਰਲੇ ਬੰਨੇ ਵੀ ਛੱਡਦਾ। ਤੇ ਇਹ ਬੰਦ ਹੋਣ ਕਰਕੇ ਜਿਹੜੀ ਉਹ ਲਾਈਟ ਲੱਗੀ ਸੀ ਨਾ, ਉਹ ਉੱਥੇ, ਉਹ ਵਾਲੀ, ਉਹ ਹੁਣ ਵੜ ਗਈ ਸ਼ੈੱਡ 'ਚ। ਉਹ ਆਪਾਂ ਬੰਦੇ ਨੂੰ ਸੱਦਿਆ ਆਪਣੇ ਨੂੰ, ਵੀਰ ਨੂੰ ਇੱਕ ਨੂੰ, ਤੇ ਉਹ ਕਰੂਗਾ। ਸ਼ੈੱਡ ਦੇ ਅੰਦਰ ਵੀ ਚਾਨਣ ਚਾਹੀਦਾ, ਕਿਉਂਕਿ ਬਾਕੀ ਉੱਦਾਂ ਹੋਰ ਵੀ ਲਾਈਟਾਂ ਲਵਾਵਾਂਗੇ ਹਜੇ। ਤੇ ਹਲੇ ਇਹੀ ਇੱਕ ਲਾਈਟ ਸੀਗੀ ਜਿਹਦਾ ਚਾਨਣ ਜਾਂਦਾ ਸੀ, ਤੇ ਹੁਣ ਆਉਣ ਡਿਆ ਉਹ, ਉਹ ਆਪਾਂ ਅੰਦਰਲੇ ਬੰਨੇ ਕਰਾ ਦੇਣੀ ਅੱਜ ਹੁਣੇ ਹੀ। ਕਰੋ ਚੈੱਕ, ਲਾਤੀ ਲਾਈਟ ਅੰਦਰ ਤੇ ਹੋ ਗਿਆ ਸ਼ੈੱਡ 'ਚ ਚਾਨਣ ਚਾਨਣ। ਇਹ ਹਲੇ ਟੈਂਪਰੇਰੀ ਲਾਈ ਆਪਾਂ, ਬਾਕੀ ਬਾਅਦ 'ਚ ਲਾਵਾਂਗੇ, ਹਲੇ ਕਈ ਕੁਛ ਕਰਨ ਵਾਲਾ ਸ਼ੈੱਡ 'ਚ। ਆਲੂ ਉਲੂ ਪੱਟ ਕੇ ਹੁਣ ਆਲੂ ਆਲੂ ਹੋ ਜਾਣਾ ਆਪਾਂ। ਇਹਦਾ ਕੰਮ ਬਸ ਇੰਨਾ ਕੁ ਰੱਖਣਾ ਹਲੇ, ਇੱਕ ਅੱਧੀ ਲਾ ਲਾਂਗੇ ਜੋ ਲੇਬਰ ਆ ਗਈ, ਕਿਉਂਕਿ ਉਹਨਾਂ ਨੇ ਜੋ ਝੁੱਗੀਆਂ ਝਾਗੀਆਂ ਬਣਾਈਆਂ। ਬਾਕੀ ਉੱਦਾਂ ਹਲੇ ਬਹੁਤ ਕੁਛ ਕਰਨਾ ਸ਼ੈੱਡ ਦਾ, ਕਈ ਆਈਡੀਏ ਪਏ ਦਿਮਾਗ 'ਚ, ਕਿੰਨਾ ਕੁਛ ਆ। ਤੇ ਮੇਰਾ ਵੀਰ ਲਾਈਟ ਲੱਗ ਗਈ ਆ ਅੱਜ, ਵਾਹਵਾ ਹਨੇਰਾ ਵੀ ਹੋ ਗਿਆ, ਮੋਟਰ ਤੇ ਅਜੇ ਇੱਥੇ ਹੀ ਆ। ਤੇ ਥੋੜ੍ਹੀ ਟਾਈਮ 'ਚ ਹੁਣ ਚੱਲਾਂਗੇ ਆਪਾਂ। ਤੇ ਚਲੋ ਠੀਕ ਆ, ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਤੇ ਸਾਰੇ ਵੀਰ ਜਿਹੜਾ ਲਾਈਕ ਜਿਹੜਾ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਧੰਨਵਾਦ ਜੀ।